ਨੀ ਭੈਣ ਬਾਬੀ, ਕੀ ਹਾਲ ਈ?
ਹੁਣ ਨਾ ਵੀਡੀਓ ਪਾ ਦੀ।
ਮੈਂ ਪਾ ਦੇਣੀ ਓ, ਮੈਂ ਪਾ ਦੇਣੀ ਓ ਬੋਬੀ, ਮੈਂ ਵੀਡੀਓ ਪਾ ਦੇਣੀ।
ਆਪਣੇ ਗੀਤਾਂ ਨਾਲ sunanda sharma ਹਮੇਸ਼ਾ ਪ੍ਰਸ਼ੰਸਕਾਂ ਦੇ ਦਿਲਾਂ 'ਚ ਜਗ੍ਹਾ ਬਣਾਉਣ 'ਚ ਕਾਮਯਾਬ ਰਹਿੰਦੀ ਹੈ। ਗੀਤਾਂ ਦੇ ਨਾਲ-ਨਾਲ ਸੋਸ਼ਲ ਮੀਡੀਆ ਰਾਹੀਂ ਵੀ ਆਪਣੇ ਚਾਹਣ ਵਾਲਿਆਂ ਲਈ ਸੁਨੰਦਾ ਤਸਵੀਰਾਂ ਤੇ ਵੀਡੀਓ ਸਾਂਝੀ ਕਰਦੀ ਰਹਿੰਦੀ ਹੈ। ਹਾਲ 'ਚ ਹੀ ਸੁਨੰਦਾ ਨੇ ਇੱਕ ਮਜ਼ਾਕੀਆ ਵੀਡੀਓ ਬਣਾਈ ਹੈ, ਜਿਸ ਵਿੱਚ ਉਹ ਬੋਲ ਰਹੇ ਨੇ, Bhain Bobby ਆ ਗਈ ਮੈਂ ਫਿਰ ਤੋਂ। sunanda sharma ਕਹਿੰਦੇ ਨੇ ਕਿ ਤੁਸੀਂ ਮੈਨੂੰ ਯਾਦ ਕੀਤਾ ਸੀ, ਉਹ ਕਹਿੰਦੇ ਬੜਾ ਯਾਦ ਕੀਤਾ ਸੀ, ਜਿਸ ਵਿੱਚ ਬੋਬੀ ਭੈਣ ਹਾਸੇ ਮਜ਼ਾਕ 'ਚ ਕਹਿ ਰਹੇ ਨੇ ਕਿ ਮੇਰੀ ਵੀਡੀਓ ਜੇ ਨਾ ਪਾ ਦਿਓ। ਅੱਗੋਂ sunanda sharma ਵੀ ਹਾਸਿਆ ਮਜ਼ਾਕ 'ਚ ਕਹਿੰਦੇ ਨੇ ਕਿ ਮੈਂ ਪਾ ਦੇਣੀ ਓ। sunanda sharma ਵੀ ਫਿਰ ਹਾਸਿਆ ਮਜ਼ਾਕ 'ਚ ਜਵਾਬ ਦਿੰਦੇ ਨੇ ਕਿ ਲੋਕੀ ਕਹਿੰਦੇ ਨੇ ਕਿ ਮੈਂ ਬੋਬੀ ਭੈਣ ਨੂੰ ਦੇਖਣਾ ਹੈ, ਬੋਬੀ ਭੈਣ ਨੂੰ ਦੇਖਣਾ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਹਾਸਿਆ ਮਜ਼ਾਕ ਦੀ sunanda sharma ਦੀ ਇੱਕ ਹੋਰ ਵੀਡੀਓ, ਜਿਸ ਨੇ ਸਾਰਿਆਂ ਦਾ ਦਿਲ ਮੋਹ ਲਿਆ ਤੇ ਹੱਸਣ ਲਈ ਮਜਬੂਰ ਕਰ ਦਿੱਤਾ ਹੈ। ਇਸ ਵੀਡੀਓ ਨੂੰ ਹੁਣ ਤੱਕ 3 ਲੱਖ ਤੋਂ ਵੱਧ ਵਿਊਜ਼ ਮਿਲ ਚੁੱਕੇ ਨੇ, ਜਦਕਿ ਕਈ ਲੋਕਾਂ ਦੇ ਕਮੈਂਟ ਕਰਕੇ ਆਪਣੀ ਪ੍ਰਤੀਕਿਰਿਆ ਵੀ ਦਿੱਤੀ ਹੈ।
ਨੀ ਭੈਣ ਬਾਬੀ, ਕੀ ਹਾਲ ਈ?
ਇਹ ਵਾਹਿਗੁਰੂ ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ੇ ਤੈਨੂੰ। ਹੈਂ, ਬਹੁਤ ਵਧੀਆ ਸੀ ਮਾਸਾ।
ਕੀ ਹਾਲ ਜੇ?
ਹਾਏ, ਬੜਾ ਬੜਾ।
ਨੀ ਬਾਬੀ, ਮੈਨੂੰ ਯਾਦ ਕੀਤਾ ਸੀ? ਹੈ? ਦਿਲੋਂ ਦੱਸ ਅੜੀਏ।
ਸੱਚੀ।
ਅੜੀਏ, ਮੈਂ ਬੜਾ ਯਾਦ ਕੀਤਾ।
ਹਾਂ, ਇੱਕ ਵਾਰੀ ਫੇਰ ਵੀਡੀਓ ਪਾ ਦੀ। ਚੜ੍ਹਦੀ ਕਲਾ। ਹੁਣ ਨਾ ਵੀਡੀਓ ਪਾ ਦੀ।
ਮੈਂ ਪਾ ਦੇਣੀ ਓ, ਮੈਂ ਪਾ ਦੇਣੀ ਓ ਬੋਬੀ, ਮੈਂ ਵੀਡੀਓ ਪਾ ਦੇਣੀ।
ਚੀਮਾ ਸਾਹਿਬ, ਅੱਗੇ ਵਾਂਗੂ ਨਾ ਕਿਤੇ ਲੋਕੀ ਇੰਨਾ ਹੱਸਣ ਵੀ ਬਹੁਤ ਖੁਸ਼ ਹੋਣ।
ਹਾਂ। ਹਾਏ ਹਾਏ। ਹਾਂ।
ਪਹਿਲੇ ਤੇ ਮੈਂ ਅੱਖਾਂ ਨਰਫਤ ਜੀ ਕੀਤੀ ਵੀ ਕਿੱਦਾਂ ਵਾ ਹੈ, ਤੇ ਮੁੜ ਕੇ ਤੇ ਲੋਕੀ ਤੇਰੇ ਕੋਲ
ਹੂੰ। ਹੂੰ। ਆ ਮੈਨੂੰ ਲੋਕੀ ਆਖਣਾ ਸੀ ਤੁਹਾਨੂੰ ਨੀ ਵੇਖਣਾ ਸੀ ਤੇ ਬਾਬੀ ਨੂੰ ਵੇਖਣਾ ਕਹਿੰਦੇ। ਹਾਏ, ਸੱਚੀ ਸਹੁੰ ਲੱਗੇ।
ਸੱਚ।
ਨੀ ਭੈਣ ਬਾਬੀ, ਕੀ ਹਾਲ ਈ?
ਇਹ ਵਾਹਿਗੁਰੂ ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ੇ ਤੈਨੂੰ। ਹੈਂ, ਬਹੁਤ ਵਧੀਆ ਸੀ ਮਾਸਾ।
ਕੀ ਹਾਲ ਜੇ?
ਹਾਏ, ਬੜਾ ਬੜਾ।
ਨੀ ਬਾਬੀ, ਮੈਨੂੰ ਯਾਦ ਕੀਤਾ ਸੀ? ਹੈ? ਦਿਲੋਂ ਦੱਸ ਅੜੀਏ।
ਸੱਚੀ।
ਅੜੀਏ, ਮੈਂ ਬੜਾ ਯਾਦ ਕੀਤਾ।
ਹਾਂ, ਇੱਕ ਵਾਰੀ ਫੇਰ ਵੀਡੀਓ ਪਾ ਦੀ। ਚੜ੍ਹਦੀ ਕਲਾ। ਹੁਣ ਨਾ ਵੀਡੀਓ ਪਾ ਦੀ।
ਮੈਂ ਪਾ ਦੇਣੀ ਓ, ਮੈਂ ਪਾ ਦੇਣੀ ਓ ਬੋਬੀ, ਮੈਂ ਵੀਡੀਓ ਪਾ ਦੇਣੀ।
ਚੀਮਾ ਸਾਹਿਬ, ਅੱਗੇ ਵਾਂਗੂ ਨਾ ਕਿਤੇ ਲੋਕੀ ਇੰਨਾ ਹੱਸਣ ਵੀ ਬਹੁਤ ਖੁਸ਼ ਹੋਣ।
ਹਾਂ। ਹਾਏ ਹਾਏ। ਹਾਂ।
ਪਹਿਲੇ ਤੇ ਮੈਂ ਅੱਖਾਂ ਨਰਫਤ ਜੀ ਕੀਤੀ ਵੀ ਕਿੱਦਾਂ ਵਾ ਹੈ, ਤੇ ਮੁੜ ਕੇ ਤੇ ਲੋਕੀ ਤੇਰੇ ਕੋਲ
ਹੂੰ। ਹੂੰ। ਆ ਮੈਨੂੰ ਲੋਕੀ ਆਖਣਾ ਸੀ ਤੁਹਾਨੂੰ ਨੀ ਵੇਖਣਾ ਸੀ ਤੇ ਬਾਬੀ ਨੂੰ ਵੇਖਣਾ ਕਹਿੰਦੇ। ਹਾਏ, ਸੱਚੀ ਸਹੁੰ ਲੱਗੇ।
ਸੱਚ।
ਨੀ ਭੈਣ ਬਾਬੀ, ਕੀ ਹਾਲ ਈ?
ਹੁਣ ਨਾ ਵੀਡੀਓ ਪਾ ਦੀ।
ਮੈਂ ਪਾ ਦੇਣੀ ਓ, ਮੈਂ ਪਾ ਦੇਣੀ ਓ ਬੋਬੀ, ਮੈਂ ਵੀਡੀਓ ਪਾ ਦੇਣੀ।